ਲਓ ਜੀ, ਕਾਫੀ ਸਮੇਂ ਤੋਂ ਬਾਅਦ ਰਾਹਤ ਜਿਹੜੀ ਏ ਉਹ ਆਈ ਹੈ ਤੇ ਵੱਡੀ ਖਬਰ ਆ ਰਹੀ ਹੈ ਕਿ ਸੀਜ਼ ਫਾਇਰ ਜਿਹੜਾ ਜੀ ਹੋ ਗਿਆ, ਟਰੰਪ ਵਿੱਚ ਪੈ ਗਿਆ। ਚਾਚਾ ਟਰੰਪ ਜਿਹੜਾ ਉਹਨੇ ਵਿੱਚ ਆ ਗਿਆ ਤੇ ਚਾਚੇ ਟਰੰਪ ਨੇ ਆਖਿਆ ਹੁਣ ਦੋਵਾਂ ਨੇ ਇੱਕ ਦੂਜੇ ਨੂੰ ਜਵਾਬ ਦੇ ਲਿਆ। ਤੇ ਮੇਰੇ ਖਿਆਲ 'ਚ ਇੰਨਾ ਕੁ ਜਿਹੜਾ ਸੀ ਅੱਜ ਸਵੇਰੇ ਜਿਹੜੀ ਕਾਰਵਾਈ ਹੋਈ ਹੈ, ਇਹ ਪਹਿਲੇ ਦਿਨ ਜਿੱਦਣ 7 ਤਰੀਕ ਨੂੰ ਹੋਇਆ ਸੀ ਉਦਣ ਹੀ ਜਵਾਬੀ ਕਾਰਵਾਈ ਹੋ ਜਾਂਦੀ ਤੇ ਮੇਰੇ ਖਿਆਲ ਕੰਮ ਉੱਥੇ ਹੀ ਖਲੋ ਜਾਣਾ ਸੀ।
ਬੜੀ ਬੜੀ ਤਗੜੀ ਕਾਰਵਾਈ ਹੈ। ਉਦਣ ਹੀ ਕੰਮ ਠੰਡਾ ਹੋ ਜਾਣਾ ਸੀਗਾ। ਉਦਣ ਵੀ ਇਹਨਾਂ ਨੇ ਮੇਰਾ ਖਿਆਲ ਕੋਈ ਥੋੜਾ ਬਹੁਤਾ ਕੰਮ ਕਰਕੇ ਮੁੜ ਕੇ ਰੁਕ ਗਿਆ ਸੀਗਾ। ਮੁੜ ਕੇ 2 ਦਿਨ ਤੇ ਹੋ ਗਏ ਸੀ, ਬੰਦਾ ਡਰੋਨ ਹੀ ਗਿਣੀ ਜਾਣ ਡਿਆ ਸੀਗਾ।
3 ਦਿਨ ਦੇ ਉੱਤੋਂ ਤੇ ਮਤਲਬ ਪ੍ਰੋਪੋਗੰਡਾ ਹੀ ਇੰਡੀਅਨ ਮੀਡੀਆ ਤੇ ਚੱਲੀ ਜਾਂਦਾ ਸੀ।
ਹਾਂ,
ਤੇ ਚਲੋ ਬਾਕੀ ਸਾਰੀਆਂ ਆਪਾਂ ਜੋ ਵੀ ਹੋਇਆ ਇਹਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਪਾਸੇ ਰੱਖਣੇ ਆ, ਲੇਕਿਨ ਵਧੀਆ ਗੱਲ ਇਹ ਹੋ ਰਹੀ ਹੈ ਕਿ ਸੀਜ਼ ਫਾਇਰ ਜਿਹੜਾ ਜੀ ਉਹ ਹੋ ਗਿਆ। ਮਤਲਬ ਇਹ ਹੈ ਕਿ ਦੋਵਾਂ ਮੁਲਕਾਂ ਦੇ ਵਿੱਚ ਮਤਲਬ ਸੀਜ਼ ਫਾਇਰ ਹੋ ਗਿਆ, ਜੰਗਬੰਦੀ ਹੋ ਗਈ ਹੈ ਤੇ ਪਾਕਿਸਤਾਨ ਨੇ ਵੀ ਆਪਣੀ ਹਦੂਦ ਜਿਹੜੀ ਹੈ, ਫਜ਼ਾਈ ਹਦੂਦ ਜਿਹੜੀ ਹੈ, ਉਹ ਪਰਵਾਜ਼ਾਂ ਵਾਸਤੇ ਖੋਲ੍ਹ ਦਿੱਤੀ ਹੈ।
ਖੋਲ ਦਿੱਤੀ ਗਈ ਆ।
ਤੇ ਪਾਕਿਸਤਾਨ ਤੇ ਇੰਡੀਆ ਦੇ ਵਿੱਚ ਜਿਹੜਾ ਯੁੱਧ ਦਾ ਇੱਕ ਮਾਹੌਲ ਬਣਿਆ ਸੀ ਉਹ ਮੁੱਕ ਗਿਆ।
ਸ਼ੁਕਰ ਆ ਭਾਈ, ਮੁੱਕ ਗਿਆ ਹੈਗਾ ਵਾ।
ਸ਼ੁਕਰ ਹੈ ਜੀ ਰੱਬ ਦਾ।
ਅਸੀਂ ਤੇ ਬਹੁਤ ਹੀ ਮਤਲਬ ਸਾਡੀ ਤਾਂ ਖੁਆਇਸ਼ ਵੀ ਸੀ, ਕੋਸ਼ਿਸ਼ ਵੀ ਸੀਗੀ ਕਿ ਯਾਰ ਜੰਗ ਦਾ ਮੂੰਹ ਕਾਲਾ ਵਾ। ਜੰਗ ਦੇ ਵਿੱਚ ਦੋਨਾਂ ਮੁਲਕਾਂ ਦੀ ਬਿਲਕੁਲ ਭਲਾਈ ਨਹੀਂ ਸੀ ਹੈਗੀ, ਦੋਨਾਂ ਮੁਲਕਾਂ ਦਾ ਨੁਕਸਾਨ ਸੀਗਾ, ਆਵਾਮ ਪਰੇਸ਼ਾਨ ਸੀਗੀ। ਸਟਾਕ ਐਕਸਚੇਂਜ ਨੂੰ ਦੇਖ ਲਓ, ਉਹ ਡਿੱਗੀਆਂ ਹੋਈਆਂ ਸੀਗੀਆਂ, ਨੁਕਸਾਨ ਬਹੁਤ ਸੀ।
ਅੱਛਾ, ਇੱਕ ਚੀਜ਼ ਇਹਦੇ ਉੱਤੇ ਆਪਾਂ ਗੱਲ ਕਰਾਂਗੇ ਕਿ ਜ਼ੈਨ ਵੀਰੇ, ਜਿੱਦਾਂ ਮਤਲਬ ਇੰਡੀਆ ਨੇ ਕੀਤਾ 7 ਤਰੀਕ ਨੂੰ ਅਟੈਕ ਕੀਤਾ ਪਾਕਿਸਤਾਨ ਤੇ, ਤੇ ਉਸ ਤੋਂ ਬਾਅਦ ਸਿਵੀਲੀਅਨਸ ਜਿਹੜੇ ਨੇ ਇੱਥੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ, ਲੇਕਿਨ ਪਾਕਿਸਤਾਨ ਵੱਲੋਂ ਉਦੋਂ ਦਾ ਆਖਿਆ ਜਾਣ ਡਿਆ ਸੀ ਕਿ ਪਾਕਿਸਤਾਨ ਨੇ ਕੋਈ ਵੀ ਹਮਲਾ ਨਹੀਂ ਕੀਤਾ ਇੰਡੀਆ ਦੇ ਉੱਤੇ।
ਹੂੰ। ਮਾੜੀ ਗੱਲ ਸੀ। ਹਾਂਜੀ, ਬਿਲਕੁਲ। ਨਹੀਂ ਕੀਤਾ ਸੀਗਾ।
ਉਸ ਤੋਂ ਬਾਅਦ ਜਿਹੜਾ ਉਦੋਂ ਰਾਤ ਜਵਾਬ ਦਿੱਤਾ, ਜੋ ਉਸ ਤੋਂ ਬਾਅਦ ਕੋਈ ਵੀ, ਲੇਕਿਨ ਉਧਰ ਰੋਜ਼ ਬਲੈਕ ਆਊਟ ਚੱਲਣ ਡਿਆ ਸੀ ਪੰਜਾਬ ਦੇ ਵਿੱਚ, ਸਪੈਸ਼ਲੀ ਬਲੈਕ ਆਊਟ ਉਹਨਾਂ ਨੇ ਕੀਤਾ ਸੀ।
ਰੋਜ਼ ਚੱਲ ਰਿਹਾ ਸੀਗਾ।
ਇੱਕ ਟੋਪੀ ਡਰਾਮਾ ਜਿਹੜਾ ਹੈ ਉਹ ਕੀਤਾ ਜਾਣ ਡਿਆ ਸੀ।
ਇੱਕ ਹਾਈਪ ਕ੍ਰੀਏਟ ਕੀਤੀ ਹੋਈ ਸੀ ਜੰਗ ਦੀ ਕਿ ਉੱਥੇ ਦੇ ਸਿਵਿਲੀਅਨ ਜਿਹੜੇ ਸੀਗੇ ਉਹਨਾਂ ਨੂੰ ਪ੍ਰੋਪਰ ਤਿਆਰ ਕੀਤਾ ਸੀ ਕਿ ਜੰਗ ਕਿਸੇ ਟਾਈਮ ਵੀ ਹੋ ਸਕਦੀ ਸੀਗੀ।
ਅੱਛਾ, ਇਹ ਸਭ ਤੋਂ ਵੱਧ ਜਿਹੜਾ ਹੈ ਪੰਜਾਬ ਵਿੱਚ ਸੀ, ਚੜ੍ਹਦਾ ਪੰਜਾਬ ਜ਼ਿਆਦਾ ਇਫੈਕਟ ਕੀਤਾ ਜਾਣ ਡਿਆ ਸੀ ਤੇ ਜ਼ਿਆਦਾ ਉਧਰੋਂ ਜਿਹੜਾ ਹੈ ਪੰਜਾਬ ਦੇ ਵਿੱਚ ਜਿਹੜਾ ਇਹ ਕੰਮ ਹੋਣ ਡਿਆ ਸੀ ਬਲੈਕ ਆਊਟ।
ਗੋਦੀ ਮੀਡੀਆ ਨੂੰ ਦੇਖ ਲਓ। ਹਾਂ, ਚੜ੍ਹਦੇ ਪੰਜਾਬ ਨੂੰ।
ਅਸੀਂ ਇੱਧਰੋਂ ਲਾਈਵ ਗਏ ਆ, ਮੈਂ ਕਿਹਾ ਯਾਰ ਸਾਡੇ ਵਾਲੇ ਪਾਸੇ ਤੇ ਕੋਈ ਸ਼ੈ ਕੋਈ ਨਹੀਂ ਗੀ, ਇੱਧਰ ਕੋਈ ਚੱਕਰ ਹੀ ਕੋਈ ਨਹੀਂ, ਜੰਗ ਦੀ ਕੋਈ ਗੱਲ ਹੀ ਕੋਈ ਨਹੀਂ ਗੀ, ਤੇ ਤੁਹਾਡੇ ਵਾਲੇ ਪਾਸੇ ਬਲੈਕ ਆਊਟ ਕਿਉਂ ਕੀਤਾ ਜਾਣ ਡਿਆ ਹੈ?
ਕੋਈ ਚੱਕਰ ਹੀ ਕੋਈ ਨਹੀਂ ਸੀਗਾ।
ਤੇ ਉਹ
ਮੈਂ ਖੁਦ ਨਿਊਜ਼ ਸੁਣੀ ਸੀਗੀ ਯਾਰ, ਉਹ ਰਾਤ ਨੂੰ ਮਗਰਬ ਟਾਈਮ ਜਿਹੜਾ ਹੈਗਾ ਸੀਗਾ, ਉਹ ਬਾਈ ਫੁੱਲ ਫੁੱਲ ਫਲੈਟ ਹਨੇਰਾ ਹੀ ਹਨੇਰਾ ਹੁੰਦਾ ਸੀ ਹਰ ਪਾਸੇ।
ਫਿਰ ਹਾਂ ਫਿਰ ਪਰਸੋਂ ਰਾਤ ਦਾ ਤੁਹਾਨੂੰ ਪਤਾ ਹੋਣਾ ਹੈ ਕਿ ਗੋਦੀ ਮੀਡੀਆ ਦੇ ਉੱਤੇ ਪੂਰਾ ਪਾਕਿਸਤਾਨ ਉਹ ਤਬਾਹ ਕਰ ਚੁੱਕੇ ਸਨ ਪਰਸੋਂ। ਪਰਸੋਂ ਦੀ ਨਿਊਜ਼ ਦੇ ਵਿੱਚ ਕਬਜ਼ਾ, ਕਰਾਚੀ ਪੋਰਟ ਵੀ ਗਈ, ਹਰ ਚੀਜ਼ ਗਈ।
ਕਬਜ਼ਾ ਵੀ ਹੋ ਗਿਆ ਸੀ।
ਸਾਨੂੰ ਵੀ ਕਮੈਂਟ ਆਉਣ ਡੇ ਸਨ ਕਿ ਕਰਾਚੀ ਦਾ ਕੀ ਹਾਲ ਹੈ ਤੇ ਇਹ ਵੋ। ਬਾਕੀ ਇਹ ਹੈ ਕਿ ਯਾਰ ਵੇਖੋ, ਅਸੀਂ ਪਹਿਲਾਂ ਹੀ ਆਖਿਆ ਸੀ ਕਿ ਮੀਡੀਆ ਦੇ ਉੱਤੇ ਨਹੀਂ ਜਾਣਾ, ਮੀਡੀਆ ਦੀ ਗੱਲ ਤੇ ਜਾਓਗੇ ਤੇ ਤੁਹਾਨੂੰ ਕੁਝ ਨਹੀਂ ਲੱਭਣਾ ਸਵਾਏ ਡਰ ਤੋਂ, ਸਵਾਏ ਖੌਫ ਤੋਂ ਤੇ ਸਵਾਏ ਮਤਲਬ ਇਹ ਮੀਡੀਆ ਦੇ ਉੱਤੇ ਅਸੀਂ ਵੇਖਦੇ ਸਾਂ ਉਧਰ ਤੇ ਮੈਂ ਇੱਧਰ ਦਾ ਮੀਡੀਆ ਖੋਲਾਂ ਤੇ ਕੋਈ ਚੀਜ਼ ਹੀ ਕੋਈ ਨਹੀਂ, ਉਧਰ ਖੋਲਾਂ ਤੇ ਤਬਾਹ ਹੋ ਗਿਆ, ਹਰ ਚੀਜ਼ ਹੋ ਗਿਆ, ਜਹਾਜ਼ ਜਾਣ ਡੇ ਨੇ, ਆਉਣ ਡੇ ਨੇ, ਜਾਣ ਡੇ ਨੇ, ਆਉਣ ਡੇ ਨੇ, ਬੰਬ ਸੁੱਟੀ ਜਾਂਦੇ ਨੇ।
ਬਿਲਕੁਲ। ਆ ਰਹੇ ਆ, ਜਾ ਰਹੇ ਆ।
ਮਤਲਬ ਸਭ ਕੁਝ ਜਿਹੜਾ ਬਹੁਤ ਇੱਕ ਹਾਈਪ ਇੱਕ ਕ੍ਰੀਏਟ ਕੀਤੀ ਗਈ, ਜਿਹਦੇ ਵਿੱਚ ਸਪੈਸ਼ਲੀ ਪੰਜਾਬ ਦੀ ਆਪਾਂ ਗੱਲ ਕਰਨ ਡਏ ਆ ਕਿ ਪੰਜਾਬ ਵਿੱਚ ਜੋ ਕੀਤਾ ਇਹਨਾਂ ਨੇ, ਮਤਲਬ ਪੰਜਾਬ ਨੂੰ ਟਾਰਗੇਟ ਕੀਤਾ ਗਿਆ, ਪੰਜਾਬ ਨੂੰ ਮੋਦੀ ਵੱਲੋਂ ਹੀ ਨਿਸ਼ਾਨਾ ਬਣਾਇਆ ਗਿਆ ਕਿ ਉਹਦੇ ਵੱਲੋਂ ਫੇਕ ਹੀ ਉੱਥੇ ਮਤਲਬ ਬੰਬ ਪਾਕਿਸਤਾਨ ਵੱਲੋਂ ਬਣਾ ਕੇ ਮਾਰੇ ਗਏ, ਬਾਰਡਰ ਵੱਲੋਂ ਪਾਕਿਸਤਾਨ ਵੱਲ ਉਧਰ ਨੂੰ ਛੱਡ ਕੇ ਤੇ ਅੱਗੋਂ ਨਾਲ ਹੀ ਆਪਣੇ ਡਿਫੈਂਸ ਸਿਸਟਮ ਨਾਲ ਉਹਨੂੰ ਬੰਦ ਕਰ
ਵੀ ਲੈਂਦੇ ਸੀਗੇ। ਇਹ ਬੜੀ ਗੱਲ ਸੀਗੀ।
ਇਹ ਬਹੁਤ ਵੱਡੀ ਮਤਲਬ ਇਹਦੇ ਵਿੱਚ ਇੱਕ ਚੀਜ਼ ਜਿਹੜੀ ਹੈ ਹਾਈਲਾਈਟ ਹੋਈ ਹੈ।
ਸਾਨੂੰ ਪਤਾ ਵੀ ਨਹੀਂ ਸੀਗਾ ਕਿ ਪਾਕਿਸਤਾਨ ਕੋਈ ਅਟੈਕ ਕਰਨ ਡਿਆ ਕਿ ਨਹੀਂ, ਹਾਲਾਂਕਿ ਪਾਕਿਸਤਾਨ ਵੱਲੋਂ ਪੂਰਾ ਸਕੂਨ ਮਾਹੌਲ ਸੀਗਾ ਕਿ ਅਸੀਂ ਟਾਈਮ ਆਏਗਾ ਅਸੀਂ ਦੇਖਾਂਗੇ, ਟਾਈਮ ਆਏਗਾ ਅਸੀਂ ਦੇਖਾਂਗੇ। ਪਾਕਿਸਤਾਨ ਨੇ ਕੋਈ ਐਸਾ ਬਿਆਨ ਜਾਰੀ ਨਹੀਂ ਕੀਤਾ ਕਿ ਇੰਡੀਆ ਆਹ ਕਰ ਦਿੱਤਾ, ਉਹ ਕਰ ਦਿੱਤਾ।
ਲੇਕਿਨ ਅੱਜ ਸਵੇਰੇ ਜਿਹੜਾ ਹੈ ਇਹਨਾਂ ਨੇ ਰਿਸਪੌਂਡ ਕੀਤਾ ਹੈ। ਇਹਨਾਂ ਨੇ ਬਹੁਤ ਸਾਰਾ ਜਿਹੜਾ ਹੈ ਉਹਦਾ ਉਹਨਾਂ ਨੇ ਮਤਲਬ ਇੰਡੀਆ ਦੀ ਜਿਹੜੀ ਉਹ ਸੋਫੀਆ ਹੈ, ਉਹਨਾਂ ਦੀ ਸੋਫੀਆ ਕੁਰੈਸ਼ੀ, ਉਹਨੇ ਮਤਲਬ ਮੀਡੀਆ ਤੇ ਆ ਕੇ ਇਸ ਚੀਜ਼ ਨੂੰ ਐਕਸੈਪਟ ਕੀਤਾ ਕਿ ਪਾਕਿਸਤਾਨ ਵੱਲੋਂ ਵੱਡੇ ਪੈਮਾਨੇ ਤੇ ਜਿਹੜੀ ਹੈ ਇੱਧਰ ਤਬਾਹੀ ਕੀਤੀ ਗਈ ਹੈ ਤੇ ਜਿਹੜਾ ਹਮਲੇ ਨੇ ਉਹ ਕੀਤੇ ਗਏ ਨੇ।
ਸੋਫੀਆ ਕੁਰੈਸ਼ੀ।
ਉਸ ਤੋਂ ਬਾਅਦ ਫਿਰ ਸੀਜ਼ ਫਾਇਰ ਹੋ ਜਾਂਦਾ ਹੈ। ਕੀ ਇੰਡੀਆ ਨੂੰ ਹਣ ਉਹਨਾਂ ਨੂੰ ਪਤਾ ਲੱਗ ਗਿਆ ਮੋਦੀ ਨੂੰ ਕਿ ਭਾਈ ਜਾਨ ਸਾਡੀ ਉਹ ਜਿਹੜਾ ਅਸੀਂ ਇਹਨਾਂ ਨੂੰ ਫਲਸਤੀਨ ਸਮਝਣ ਡਏ ਸਾਂ ਪਾਕਿਸਤਾਨ ਨੂੰ ਕਿ ਅਸੀਂ ਤਹਿਸ ਨਹਿਸ ਕਰ ਦਾਂਗੇ, ਉਹ ਕੰਮ ਨਹੀਂ ਹੋਣਾ ਇੱਥੇ?
ਦੇਖੋ, ਪਾਕਿਸਤਾਨ ਨੇ ਸਭ ਤੋਂ ਪਹਿਲੇ ਸਬਰ ਦਾ ਮੁਜ਼ਾਹਿਰਾ ਕੀਤਾ ਸੀਗਾ ਕਿ ਅਸੀਂ ਟਾਈਮ ਆਏਗਾ ਅਸੀਂ ਦੇਖਾਂਗੇ, ਟਾਈਮ ਆਏਗਾ ਦੇਖਾਂਗੇ। ਤੁਹਾਨੂੰ ਪਤਾ ਹੋਣਾ ਵਾ ਕਿ ਸੁਬਹ ਵੀ ਇਹਨਾਂ ਨੇ ਸਟ੍ਰਾਈਕ ਕੀਤੀ ਹੈਗੀ ਸੀ, ਏਅਰ ਸਟ੍ਰਾਈਕ ਕੀਤੀ ਸੀ ਇੰਡੀਆ ਵੱਲੋਂ।
ਬਿਲਕੁਲ, ਦੋਵਾਂ ਪਾਸਿਓਂ ਹੋਣ ਡਈਆਂ ਸਨ।
ਫਜਰ ਦੀ ਨਮਾਜ਼ ਤੋਂ ਬਾਅਦ ਜਿਹੜਾ ਸੀਗਾ
ਲੇਕਿਨ ਜੋ ਵੀ ਹੋਇਆ, ਇਹ ਸਾਰਾ ਮਾਮਲਾ ਇੰਡੀਆ ਵੱਲੋਂ ਸ਼ੁਰੂ ਕੀਤਾ ਗਿਆ, ਸਿਵੀਲੀਅਨ ਦੇ ਉੱਤੇ ਅਟੈਕ ਹੋਇਆ, ਲੇਕਿਨ ਪਾਕਿਸਤਾਨ ਵੱਲੋਂ ਪੂਰੀ ਯਕੀਨ ਦਹਾਨੀ ਕਰਾਈ ਗਈ ਸੀ ਕਿ ਪਹਿਲੇ ਤੇ ਪੰਜਾਬ ਦੇ ਉੱਤੇ ਅਸੀਂ ਹਮਲਾ ਨਹੀਂ ਕਰਾਂਗੇ। ਬਠਿੰਡੇ ਦੇ ਉੱਤੇ ਜਿਹੜੀ ਏਅਰ ਬੇਸ ਹੈ, ਜਿਹੜੀ ਜਿੱਥੇ ਮਤਲਬ ਮਿਲਟਰੀ ਦਾ ਸਮਾਨ ਹੋਏਗਾ, ਉਹਦੇ ਤੇ ਅਸੀਂ ਬੇਸ਼ੱਕ ਕਰਾਂਗੇ, ਲੇਕਿਨ ਬਾਕੀ ਸਿਵੀਲੀਅਨ ਭਾਵੇਂ ਪੰਜਾਬ 'ਚ ਹੈ ਤੇ ਭਾਵੇਂ ਉਹ ਕਿਤੇ ਬਾਹਰ ਹੈ, ਦੂਸਰੀ ਸਟੇਟ ਦੇ ਵਿੱਚ ਹੈ, ਉਹਦੇ ਉੱਤੇ ਅਸੀਂ ਐਡਾ ਬੁਜ਼ਦਲਾਨਾ ਹਮਲਾ ਜਿਹੜਾ ਇੰਡੀਆ ਵੱਲੋਂ ਕੀਤਾ ਗਿਆ ਸੀ, ਉਹ ਅਸੀਂ ਨਹੀਂ ਕਰਾਂਗੇ।
ਉਹਨਾਂ ਦਾ ਹਾਂ, ਉਹਨਾਂ ਨੇ ਕੀਤਾ ਸੀਗਾ ਕਿ ਅਸੀਂ ਸਪੈਸੀਫਿਕ ਜਿਹੜਾ ਗਰੁੱਪ ਹੈਗਾ ਉਹਨੂੰ ਟਾਰਗੇਟ ਕਰ ਰਹੇ ਹਾਂ, ਲੇਕਿਨ ਯਾਰ ਹੈ ਤੇ ਤੁਸੀਂ ਸਿਵੀਲੀਅਨ ਸੁਸਾਇਟੀ ਦੇ ਵਿੱਚ ਕੀਤਾ ਨਾ ਅਟੈਕ, ਇਹਨਾਂ ਨੇ ਨਹੀਂ ਕੀਤਾ ਬਾਈ, ਇਹਨਾਂ ਜਸਟ
ਲੇਕਿਨ ਹੁਣ ਆਪਣਾ ਇਹ ਹੈ ਕਿ ਸਾਰੀਆਂ ਚੀਜ਼ਾਂ ਤੇ ਮਿੱਟੀ ਪਾਈਏ। ਆਪਾਂ ਇਹ ਨਹੀਂ ਆਂਹਦੇ ਕਿ ਕੋਈ ਅਸੀਂ ਇੱਕ ਫਤਹ ਹੋ ਗਈ ਹੈ ਜਾਂ ਅਸੀਂ ਕਾਮਯਾਬ ਹੋ ਗਏ ਹਾਂ ਜਾਂ ਇੰਡੀਆ ਨੇ ਬੜਾ ਕੀ ਕਾਮਯਾਬੀ ਹਾਸਲ ਕਰ ਲਈ ਹੈ। ਜੇ ਇੰਡੀਆ ਮਤਲਬ ਐਡਾ ਵੱਡਾ ਹੋ ਕੇ ਮਤਲਬ ਪਾਕਿਸਤਾਨ ਐਡੇ ਦੇ ਨਾਲ ਸੀਜ਼ ਫਾਇਰ ਕਰਨਾ ਪੈਣ ਡਿਆ ਤੇ ਉਹਦੇ ਉੱਤੇ ਵੀ ਕੁਐਸਚਨ ਮਾਰਕ ਹੈ ਕਿ ਕਿਤੇ ਨਾ ਕਿਤੇ ਜਵਾਬ ਤੇ ਮਿਲਿਆ ਹੈ, ਕਿਤੇ ਨਾ ਕਿਤੇ ਤਸੱਲੀ ਤੇ ਹੋਈ ਹੈ ਦੋਵਾਂ ਪਾਸਿਓਂ, ਮਤਲਬ ਇਹਨਾਂ ਨੇ ਕਰਾਈ ਹੈ ਤਾਂ ਜਾ ਕੇ ਜਿਹੜਾ, ਨਹੀਂ ਤੇ ਤੁਹਾਨੂੰ ਪਤਾ ਹੈ ਕਿ ਗੋਦੀ ਮੀਡੀਆ ਦੇ ਹਿਸਾਬ ਨਾਲ ਤੇ ਟੈਂਕ ਜਿਹੜੇ ਨੇ ਵੜ ਜਾਣੇ ਸਨ, ਹੁਣ ਤੱਕ ਸਾਰਾ ਕੁਝ ਜਿਹੜਾ ਹੈ ਜੀ ਤਬਾਹ ਬਰਬਾਦ ਹੋ ਜਾਣਾ ਸੀ ਤੇ ਕਬਜ਼ਾ ਜਿਹੜਾ ਅਖੰਡ ਭਾਰਤ ਜਿਹੜਾ ਉਹ ਬਣ ਜਾਣਾ ਸੀ। ਬਾਕੀ ਜੀ ਆਪਣੇ ਪੰਜਾਬੀ ਭਰਾਵਾਂ ਨੂੰ ਅਸੀਂ ਪਹਿਲੇ ਵੀ ਯਕੀਨ ਦਵਾਇਆ ਸੀ ਕਿ ਇੱਧਰੋਂ ਸਾਡੇ ਸੀਨੇ ਉਦੋਂ ਚੌੜੇ ਹੋ ਗਏ ਜਦੋਂ ਸਾਡੀ ਜਿਹੜੀ ਕਿਆਦਤ ਸੀ, ਸਾਡੀ ਜਿਹੜੀ ਫੌਜ ਸੀ, ਉਹਨਾਂ ਨੇ ਬਿਆਨ ਜਾਰੀ ਕਰਤਾ ਕਿ ਅਸੀਂ ਪੰਜਾਬ ਤੇ ਹਮਲਾ ਨਹੀਂ ਕਰਨਾ।
ਉਦੋਂ ਬੜਾ
ਮਤਲਬ ਪੰਜਾਬ ਤੇ ਹਮਲਾ ਨਹੀਂ ਕਰਨਾ, ਉਦੋਂ ਸਾਨੂੰ ਬੜਾ ਚੈਨ ਔਰ ਅਸੀਂ ਇਹ ਆਖਿਆ ਕਿ ਵਾਕਈ ਯਾਰ ਇਹ ਬਹੁਤ ਵੱਡੀ ਗੱਲ ਹੈ। ਔਰ ਉਹਦਾ ਤੁਹਾਨੂੰ ਨਤੀਜੇ ਇੱਥੋਂ ਵੀ ਤੁਸੀਂ ਵੇਖ ਸਕਦੇ ਹੋ ਕਿ ਪੰਜਾਬੀਆਂ ਵਾਸਤੇ ਕੋਈ ਰਿਸਟ੍ਰਿਕਸ਼ਨ ਕੋਈ ਨਹੀਂ ਸੀ। ਇਹ ਭਾਵੇਂ ਜੰਗ ਦਾ ਮਾਹੌਲ ਸੀ, ਲੇਕਿਨ ਉਹਨਾਂ ਦੇ ਵੀਜ਼ੇ ਦੇ ਉੱਤੇ ਵੀ ਕੋਈ ਪਾਬੰਦੀ ਨਹੀਂ ਸੀ ਲਾਈ ਗਈ ਪਾਕਿਸਤਾਨ ਵੱਲੋਂ। ਤੇ ਇਸ ਤੋਂ ਬਾਅਦ ਫਿਰ ਇੱਕ ਟੋਪੀ ਡਰਾਮਾ ਜਿਹੜਾ ਕੀਤਾ ਗਿਆ, ਜਿਹੜਾ ਕਿ ਇੰਟਰਨੈਸ਼ਨਲ ਮੀਡੀਆ ਜਿਹੜਾ ਹੈ, ਕੈਨੇਡਾ ਤੋਂ ਵੀ ਸਾਡੀਆਂ ਗੱਲਾਂ ਬਾਤਾਂ ਉੱਥੇ ਹੋਈਆਂ ਤੇ ਉਹਨਾਂ ਵੀ ਦੱਸਿਆ ਕਿ ਇੱਥੇ ਜੋ ਹੋਣ ਡਿਆ ਹੈ, ਪੰਜਾਬ ਦੇ ਵਿੱਚ ਜਿਹੜੇ ਹਮਲੇ ਹੋਣ ਡਏ ਨੇ ਤੇ ਉਹਨੂੰ ਮਤਲਬ ਡਿਫੈਂਸ ਕੀਤਾ ਜਾਣ ਡਿਆ, ਉਹ ਆਪ ਹੀ ਜਿਵੇਂ ਬੰਦਾ ਆਂਹਦਾ ਨਾ,
ਮੌਕ ਹਮਲੇ ਹੁੰਦੇ ਨਾ, ਮੌਕ ਹਮਲੇ।
ਕਿ ਇੱਧਰੋਂ ਸੁੱਟਿਆ ਤੇ ਇੱਧਰੋਂ ਆਪ ਹੀ ਆਪ ਹੀ ਸੁੱਟ ਕੇ ਤੇ ਆਪ ਹੀ ਉਹਨੂੰ ਡੱਕ ਲਿਆ। ٹھیک ہے، ਮਤਲਬ ਇਹ ਕਿ ਦੱਸਣਾ ਚਾਹ ਰਹੇ ਸਨ ਕਿ ਅਸੀਂ ਪੰਜਾਬ ਨੂੰ ਬਚਾਉਣ ਡਏ ਆਂ। ਬਾਕੀ ਵੇਖੋ ਜੀ, ਹਰ ਬੰਦੇ ਨੇ ਆਪਣੇ ਮੁਲਕ ਦੇ ਨਾਲ ਖਲੋਣਾ ਹੈ ਔਖੇ ਸੌਖੇ ਟਾਈਮ ਦੇ ਵਿੱਚ। ਅਸੀਂ ਇਹ ਨਹੀਂ ਆਂਹਦੇ ਕਿ ਇਹੋ ਜਿਹੇ ਸਮੇਂ ਦੇ ਵਿੱਚ ਹਰ ਬੰਦਾ ਜਿਹੜਾ ਆਂਹਦਾ ਯਾਰ, ਹਰ ਬੰਦੇ ਦਾ ਪਰਿਵਾਰ ਹੈ, ਬੱਚੇ ਨੇ, ਉਹ ਆਂਹਦਾ ਹੈ ਕਿ ਰੱਬ ਸੋਹਣਾ ਜਿਹੜਾ ਹੈ, ਪਰਮਾਤਮਾ ਜਿਹੜੀ ਹੈ ਉਹ ਅੱਲਾਹ ਪਾਕ ਸਾਰਿਆਂ ਨੂੰ ਮਹਿਫੂਜ਼ ਰੱਖੇ।
ਬਿਲਕੁਲ ਜੀ।
ਤੇ ਇਹੀ ਅਸੀਂ ਵੀ ਚਾਹੁੰਦੇ ਸਾਂ ਕਿ ਅਮਨ ਹੋਵੇ, ਸ਼ਾਂਤੀ ਹੋਵੇ ਤੇ ਟੈਨਸ਼ਨ ਵਾਲਾ ਜਿਹੜਾ ਮਾਹੌਲ ਹੈ ਇਹ ਮੁੱਕੇ, ਇਹ ਖਤਮ ਹੋਵੇ। ਤੇ ਜਿਹੜੀ ਵਾਰ ਮਤਲਬ ਇੱਕ ਮੁਸੱਲਤ ਕੀਤੀ ਜਾਣ ਡਈ ਹੈ, ਦੋਵਾਂ ਨੇ ਇੱਕ ਦੂਜੇ ਨੂੰ ਵੇਖ ਲਿਆ, ਅਜ਼ਮਾ ਲਿਆ। ਇਹ ਕਿਹੜਾ ਪਹਿਲੀ ਵਾਰੀ ਹੈ? ਕਿਹੜਾ ਕੋਈ ਪਹਿਲੀ ਵਾਰੀ ਸੀ ਕਿ ਅਜ਼ਮਾਣਾ ਸੀ ਇੱਕ ਦੂਜੇ ਨੂੰ?
ਪਹਿਲੇ ਬਾਰਡਰਾਂ ਤੇ ਤਾਂ ਲੱਗੇ ਹੀ ਰਹਿਣੇ ਸੀ ਨਾ, ਉੱਥੇ ਤੇ ਗੋਲਾਬਾਰੀ
ਲੇਕਿਨ ਇੱਕ ਚੀਜ਼ ਜਿਹੜੀ ਹੈ ਉਹ ਸਾਹਮਣੇ ਇਸ ਸਾਰੀ ਸੂਰਤ-ਹਾਲ ਦੇ ਵਿੱਚ ਆਈ ਹੈ ਕਿ ਯੁੱਧ ਜਿਹੜਾ ਹੈ, ਜੰਗ ਜਿਹੜਾ ਹੈ, ਉਹ ਕਿਸੇ ਵੀ ਮਸਲੇ ਦਾ ਹੱਲ ਨਹੀਂ ਗਾ।
ਨਹੀਂ ਗਾ।
ਤੇ ਫਾਈਨਲੀ ਟੇਬਲ ਟਾਕ ਦੇ ਉੱਤੇ ਹੀ ਸਾਰਾ ਮੁੱਦਾ ਜਿਹੜਾ ਮੁੱਕਦਾ ਹੈ। ਹੁਣ ਦੋਵੇਂ ਅਸੀਂ ਮੀਡੀਆ ਚੈੱਕ ਕਰਨ ਡਏ ਆਂ, ਉਹ ਆਪਣੀ ਵਿਕਟਰੀ ਡਿਕਲੇਅਰ ਕਰੀ ਜਾਂਦੇ ਨੇ ਜੀ ਤੇ ਇੱਧਰ ਵਾਲੇ ਆਪਣੀ ਕਰੀ ਜਾਂਦੇ ਨੇ।
ਬਿਲਕੁਲ, ਬਿਲਕੁਲ।
ਠੀਕ ਹੈ, ਬਾਕੀ ਵਿਚਲੀ ਗੱਲ ਇਹ ਹੈ ਕਿ ਸਾਰਿਆਂ ਨੂੰ ਪਤਾ ਹੈ ਕਿ ਇੱਕ ਕੀ ਹੋਇਆ, ਕਿੱਦਾਂ ਹੋਇਆ। ਬਾਕੀ ਦੁਆ ਇਹ ਕਰੋ ਕਿ ਫਿਊਚਰ ਵਿੱਚ ਕੋਈ ਇੱਦਾਂ ਦਾ ਜਿਹੜਾ ਵਾਕਿਆ ਹੈ ਉਹ ਨਾ ਹੋਵੇ ਤੇ ਇਸ ਤਰ੍ਹਾਂ ਦਾ ਕੋਈ ਮਤਲਬ ਕੰਮ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਨਾ ਹੋਵੇ।
ਹੁਣ ਤੇ ਪਾਕਿਸਤਾਨ ਨੇ ਵੀ ਆਪਣੀ ਜਿਹੜੀ ਏਅਰ ਸਪੇਸ ਹੈਗੀ ਆ, ਉਹ ਮੇਰਾ ਖਿਆਲ ਹਰ
ਹਾਂਜੀ, ਬਿਲਕੁਲ, ਬਿਲਕੁਲ ਖੋਲ੍ਹ ਦਿੱਤੀ ਗਈ ਹੈ। ਖੋਲ੍ਹ ਦਿੱਤੀ ਗਈ ਹੈ ਔਰ ਦੋਵਾਂ ਪਾਸੇ ਮਤਲਬ ਅਨਾਉਂਸ ਵੀ ਹੋ ਗਿਆ ਹੈ ਕਿ ਸੀਜ਼ ਫਾਇਰ ਜਿਹੜੀ ਹੈ ਉਹ ਹੋ ਗਈ ਹੈ। ਬਾਕੀ ਵਾਹਵਾ ਮੇਲਾ ਲੱਗ ਗਿਆ, ਸ਼ੁਗਲ ਲੱਗ ਗਿਆ, ਲੇਕਿਨ ਸੋਚੋ ਉਹਨਾਂ ਦਾ ਜਿਨ੍ਹਾਂ ਦੇ ਵਿਚਾਰਿਆਂ ਦੇ ਬੱਚੇ ਚਲੇ ਗਏ, ਬੱਚੇ ਸ਼ਹੀਦ ਹੋ ਗਏ, ਜਿਨ੍ਹਾਂ ਦੇ ਪੁੱਤਰ ਸ਼ਹੀਦ ਹੋ ਗਏ ਇਸ ਵਾਕਿਏ ਦੇ ਵਿੱਚ, ਜਿਨ੍ਹਾਂ ਫੌਜੀਆਂ ਨੇ ਆਪਣੀਆਂ ਜਾਨਾਂ ਦੇ ਦਿੱਤੀਆਂ, ਜਿਹੜੇ ਸਿਵੀਲੀਅਨਸ ਨੇ ਆਪਣੀਆਂ ਜਾਨਾਂ ਦੇ ਦਿੱਤੀਆਂ, ਔਰ ਜਿਹੜੀ ਟੈਨਸ਼ਨ ਤੇ ਸਾਰਾ ਮਾਹੌਲ ਇੱਕ ਬਣਾਇਆ ਸੀ ਉਦਣ ਦਾ, ਖੈਰ, ਦਫਾ ਦੂਰ ਹੋਇਆ, ਜਾਨ ਛੁੱਟੀ ਇਸ ਟੌਪਿਕ ਤੋਂ। ਔਰ ਉਮੀਦ ਕਰਨੇ ਆਂ ਕਿ ਅੱਗੇ ਤੋਂ ਆਪਾਂ ਮਿਲ ਜੁਲ ਕੇ ਇੱਕ ਦੂਜੇ ਦੇ ਨਾਲ ਤੇ ਵਧੀਆ ਜਿਹੜਾ ਹੈ, ਜਿੱਦਾਂ ਆਪਣਾ ਚੱਲ ਰਿਹਾ ਸੀ ਸਿਸਟਮ ਸਾਰਾ ਪਿਆਰ ਮੁਹੱਬਤ ਵਾਲਾ। ਅਸੀਂ ਤੇ ਪਹਿਲੇ ਹੀ ਜੰਗ ਦੇ ਵਿੱਚ ਵੀ ਪਿਆਰ, ਐਤਕਾਂ ਜੰਗ 'ਚ ਪਿਆਰ ਪਹਿਲੀ ਵਾਰੀ ਵੇਖਣ ਨੂੰ ਮਿਲਿਆ। ਇੱਕ ਚੀਜ਼ ਹੋਰ ਹੈ।
ਕਮਾਲ ਆ ਯਾਰ, ਕਮਾਲ ਆ।
ਦੋ ਮੁਲਕ ਲੜਨ ਡਏ ਨੇ ਆਪਸ ਦੇ ਵਿੱਚ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਹੁਣ ਆਹ ਖਬਰ ਪਤਾ ਨਹੀਂ ਸੱਚੀ ਆ ਕਿ ਝੂਠੀ ਆ। ਸੁਬਹ ਨਿਊਜ਼ ਦੇ ਵਿੱਚ ਇਹ ਵੀ ਪੜ੍ਹਨ ਡਿਆ ਹੈਗਾ ਸੀ ਕਿ ਪੰਜਾਬ ਵਾਲੀ ਸਾਈਡ ਤੋਂ ਜਿਹੜੇ ਸਿੱਖ ਰੈਜੀਮੈਂਟ ਸੀਗੀ ਨਾ, ਉਹਨਾਂ ਨੇ ਵਰਦੀਆਂ ਲਾਹ ਕੇ ਕਹਿੰਦੇ ਜਲਾ ਦਿੱਤੀਆਂ, ਕਹਿੰਦੇ ਅਸੀਂ ਜੰਗ ਦੇ ਵਿੱਚ ਨਹੀਂ।
ਮੈਂ ਖੈਰ ਐਵੇਂ ਦੀ ਖਬਰ ਨੂੰ ਤਰਦੀਦ ਕਰਾਂਗਾ ਕਿ ਐਵੇਂ ਦੀ ਮੀਡੀਆ ਦੇ ਉੱਤੇ ਝੂਠੀਆਂ ਸੱਚੀਆਂ ਖਬਰਾਂ ਚੱਲਦੀਆਂ ਰਹਿੰਦੀਆਂ ਨੇ।
ਰੈਜੀਮੈਂਟ ਨੇ ਕਿਹਾ,
ਲੇਕਿਨ ਮੈਂ ਨਹੀਂ ਇਸ ਗੱਲ ਨੂੰ ਮੰਨਦਾ। ਵੇਖੋ ਜੀ, ਸਿੱਖ ਭਰਾ جیہڑے نیں اوہ دلوں دلوں بالکل نہیں سن چاہندے لڑنا، ਲੇਕਿਨ ਚੀਜ਼ ਇਹ ਹੁੰਦੀ ਹੈ ਕਿ ਤੁਹਾਨੂੰ ਲਾਅ ਆਫ ਆਰਡਰ ਜਿਹੜਾ ਉੱਥੋਂ ਆਰਡਰ ਆ ਰਹੇ ਹੁੰਦੇ ਨੇ, ਉਹ ਤੁਹਾਡੀ ਮਜਬੂਰੀ ਬਣ ਜਾਂਦੀ ਹੈ ਕਿ ਫਾਲੋ ਕਰਨਾ। ਔਰ ਜਦੋਂ ਆਪਣੇ ਉੱਤੇ ਮੁਸੀਬਤ ਪੈਂਦੀ ਹੈ, ਜਿਹੜੀ ਉੱਥੇ ਸਿੱਖ ਰੈਜੀਮੈਂਟ ਹੋਏਗੀ, ਡੈਫੀਨੇਟਲੀ ਉਹਨਾਂ ਦੇ ਪਰਿਵਾਰ ਵੀ ਉੱਧਰਲੇ ਪਾਸੇ ਹੋਣਗੇ ਤੇ ਉਹ ਉਹਨਾਂ ਵਾਸਤੇ ਲੜਨਗੇ ਜੋ ਵੀ ਹੋ ਜੇ, ٹھیک ہے۔ ਇਸ ਚੀਜ਼ ਨੂੰ ਮਤਲਬ ਗਲਤ ਇੱਕ ਚੀਜ਼ ਹੈ ਨਾ, ਜਿਹਨੂੰ ਦਿਮਾਗ ਜਿਹੜਾ ਤੁਹਾਡਾ ਜ਼ਿਹਨ ਐਕਸੈਪਟ ਹੀ ਨਹੀਂ ਕਰਦਾ, ਉਹਨੂੰ ਮੈਂ ਐਕਸੈਪਟ ਨਹੀਂ ਕਰਾਂਗਾ। ਹਾਂ, ਇਹ ਹੈ ਕਿ ਸਪੋਰਟ ਪੂਰੀ ਉਹਨਾਂ ਵੱਲੋਂ, ਮੇਰੀ ਗੱਲਬਾਤ ਵੀ ਹੁੰਦੀ ਰਹੀ ਹੈ ਹਰ ਪਾਸੇ, ਮਤਲਬ ਕੈਨੇਡਾ, ਅਮਰੀਕਾ, ਇੰਡੀਆ, ਪੰਜਾਬ 'ਚ ਵੀ ਹੁੰਦੀ ਰਹੀ ਹੈ ਤੇ ਉਹਨਾਂ ਵੱਲੋਂ ਪੂਰੀ ਮਤਲਬ ਇੱਕ ਸਪੋਰਟ ਸੀ ਕਿ ਅਸੀਂ ਇਸ ਜੰਗ ਦਾ ਹਿੱਸਾ ਨਹੀਂ ਬਣਨਾ। ਇਹ ਤਾਂ ਖੁੱਲ੍ਹੇ ਸਰੇਆਮ ਸਨ ਨਾ। ਹਾਂ, ਕੁਝ ਲੋਕ ਹੈ ਨੇ ਜਿਹੜੇ ਆਂਹਦੇ ਹੋਣਗੇ ਕਿ ਬਈ ਲੜਾਂਗੇ, ਆ ਜਾਓ, ਕਰਾਂਗੇ, ਇਹ ਕਰਾਂਗੇ, ਲੇਕਿਨ ਉਹ ਖੋਖਲੀਆਂ ਗੱਲਾਂ ਤੱਕ ਸਨ ਚੀਜ਼ਾਂ, ਕਿਉਂਕਿ ਜਦੋਂ ਆਪਣੇ ਦੋਵਾਂ ਦੇਸ਼ਾਂ ਦੀਆਂ ਫੌਜਾਂ, ਮਿਲਟਰੀ ਜਿਹੜੀ ਹੈ, ਉਹ ਬਾਰਡਰਾਂ ਦੇ ਉੱਤੇ ਇੱਕ ਦੂਜੇ ਨਾਲ ਲੜਨ ਡਈ ਹੈ ਤੇ ਜਨਤਾ ਨੂੰ ਲੋੜ ਹੀ ਨਹੀਂ ਗੀ ਅੱਗੇ ਆਉਣ ਦੀ।
ਹਾਂ, ਬਿਲਕੁਲ।
ਕਿਉਂਕਿ ਫੌਜ ਇੰਨੀ ਕਮਜ਼ੋਰ ਨਹੀਂ ਹੁੰਦੀ ਕਿ ਉਹ ਜਨਤਾ ਨੂੰ ਆਖੇ ਕਿ ਵੀ ਆ ਜਾਓ, ਹੁਣ ਸਾਡੇ ਨਾਲ ਆ ਕੇ ਲੜੋ।
ਉਹ ਤੇ ਬਹੁਤ ਬਾਅਦ ਦੀ, ਅੱਲਾ ਮਾਫ਼ ਕਰੇ,
ਉਹ ਤੇ ਫਿਰ ਉਹ ਚੀਜ਼ ਤੇ ਆਉਣ ਦਾ ਨੌਬਤ ਹੀ ਨਹੀਂ ਆਉਣੀ, ਕਿਉਂਕਿ ਦੋਵੇਂ ਹੀ ਐਟਮੀ ਕੂਵਤਾਂ ਨੇ। ਠੀਕ ਹੈ, ਜੇ ਉੱਥੇ ਤੱਕ ਨੌਬਤ ਟੁਰ ਗਈ ਕਿ ਜਨਤਾ ਆ ਕੇ ਹੁਣ ਲੜੇ ਕਿ ਫੌਜ ਨਹੀਂ ਲੜ ਸਕਦੀ, ਤੇ ਫੇਰ ਸਮਝ ਲਓ ਕਿ ਜਨਤਾ ਨੂੰ ਲੜਨ ਦੀ ਲੋੜ ਹੀ ਨਹੀਂ ਪੈਣੀ, ਉਸ ਤੋਂ ਪਹਿਲੇ ਕੰਮ ਮੁੱਕ ਜਾਣਾ।
ਮੁੱਕ ਜਾਣਾ ਹੈਗਾ ਕੰਮ, ਬਿਲਕੁਲ।
ਬਾਕੀ ਚੀਜ਼ਾਂ
ਜੋਸ਼, ਹਥਿਆਰ ਦੋਨਾਂ ਫੌਜਾਂ, ਦੋਨਾਂ ਮੁਲਕਾਂ ਦੇ ਕੋਲ ਬਥੇਰੀਆਂ ਹੈਗੀਆਂ ਵਾ।
ਬਾਕੀ ਜੀ ਬਹੁਤ ਹੀ ਵਧੀਆ, ਮਤਲਬ ਖੈਰ, ਵਧੀਆ ਤੇ ਨਹੀਂ ਕਿਹਾ ਜਾ ਸਕਦਾ, ਜੋ ਵੀ ਹੋਇਆ ਬਹੁਤ ਮਾੜਾ ਹੋਇਆ ਹੁਣ ਤੱਕ, ਲੇਕਿਨ ਹੁਣ ਜਿਹੜਾ ਸੀਜ਼ ਫਾਇਰ ਹੋ ਗਿਆ, ਇਹ ਵਧੀਆ ਗੱਲ ਹੈ ਕਿ ਇਹੀ ਅਸੀਂ ਉਦਣ ਦਾ ਕਹਿਣ ਡਏ ਸਾਂ ਕਿ ਇਹਨਾਂ ਨੂੰ ਕਿਸੇ ਪੁਆਇੰਟ ਤੇ ਆ ਜਾਣਾ ਚਾਹੀਦਾ ਤੇ ਇਹ ਜਿਹੜੀ ਗੱਲ ਹੈ, ਇਹਨੂੰ ਕਿਸੇ ਪਾਸੇ ਲਾ ਦੇਣਾ ਚਾਹੀਦਾ। ਫਾਈਨਲ ਜਿਹੜਾ ਜ਼ਾਹਰ ਹੈ ਹੱਲ ਜਿਹੜਾ ਉਹ ਟੇਬਲ ਟਾਕ ਹੀ ਹੈ, ਹੋਰ ਇਸ ਤੋਂ ਇਲਾਵਾ ਤੇ ਹੱਲ ਹੈ ਹੀ ਨਹੀਂ। ਬਾਕੀ ਇਸ ਟਾਈਮ ਦੋਨੋਂ ਮੀਡੀਆ ਦੇ ਉੱਤੇ ਅਸੀਂ ਵੇਖ ਰਹੇ ਹਾਂ ਕਿ ਸੀਜ਼ ਫਾਇਰ ਦਾ ਅਨਾਉਂਸ ਕਰ ਦਿੱਤਾ ਗਿਆ, ਮੈਸੇਜਿਸ ਵੀ ਆ ਗਏ ਨੇ ਹਰ ਪਾਸੇ ਜਿਹੜਾ ਹੈ, ਤੇ ਫਜ਼ਾਈ ਹਦੂਦ ਵੀ ਜਿਹੜੀ ਹੈ ਪਾਕਿਸਤਾਨ ਵੱਲੋਂ ਖੋਲ੍ਹ ਦਿੱਤੀ ਗਈ ਹੈ, ਇੰਡੀਆ ਵੱਲੋਂ ਵੀ ਸ਼ਾਇਦ ਖੋਲ੍ਹ ਦਿੱਤੀ ਗਈ ਹੈ। ਤੇ ਬਾਕੀ ਰੱਬ ਸੋਹਣਾ ਜੀ, ਜਿਨ੍ਹਾਂ ਦੇ ਪਰਿਵਾਰ ਦੇ ਚਲੇ ਗਏ ਨੇ, ਉਹ ਵਾਪਸ ਨਹੀਂ ਆਉਣੇ। ਬਿਲਕੁਲ। اوہناں ਨੂੰ ਉਹ ਜੰਗ اوہناں ਨੂੰ ਨਹੀਂ ਭੁੱਲਣੀ। ਬਾਕੀ ਨਾ ਤੁਹਾਨੂੰ ਨਾ ਸਾਨੂੰ, جیہڑے ਵੀ ਮਤਲਬ ایہدا اک ਚੀਜ਼ ਹੈ ਕਿ ਉਹ ਤਕਲੀਫ ਅਸੀਂ ਉਹ ਨਹੀਂ ਕਰ سکدے، ਫੇਸ ਨਹੀਂ ਕਰ سکدے، ਫੀਲ ਨਹੀਂ ਕਰ سکدے، جیہڑی ਕਿ ਜਿਨ੍ਹਾਂ ਦੇ ਇਸ ਦੁਨੀਆ ਚੋਂ ਚਲੇ ਗਏ ਨੇ, اوہناں ਨੂੰ ਇਹ ਜੰਗ ਭਾਵੇਂ ਲਿਮਟਿਡ ਸੀ, 2, 4, 5 ਦਿਨ ਦੀ ਜੰਗ ਸੀ, ਮੀਡੀਆ ਦੀ ਜੰਗ ਸੀ, ਬਹੁਤਾ ਮੀਡੀਆ ਦੀ ਜੰਗ ਸੀ। ਮੈਂ ਕਹਾਂਗਾ ਕਿ ਫਿਜ਼ੀਕਲ جیہڑا اوہ گھٹ سی، ਲੇਕਿਨ ਮੀਡੀਆ ਦੇ ਉੱਤੇ ਬਹੁਤ ਵੱਧ ਸੀ।
ਬਿਲਕੁਲ।
ਤੇ ਬਾਕੀ ਜੀ ਚੜ੍ਹਦੀ ਕਲਾ 'ਚ ਰਵੇ ਆਪਣਾ ਪੰਜਾਬ, ਗੁਰੂਆਂ ਦੀ ਧਰਤੀ, ਪੀਰਾਂ ਦੀ ਧਰਤੀ। ਅਸੀਂ ਹਮੇਸ਼ਾ ਪੰਜਾਬ ਪੰਜਾਬੀਅਤ ਦਾ ਨਾਅਰਾ ਮਾਰਿਆ। ਭਾਵੇਂ ਜੰਗ ਲੱਗੀ ਸੀ, ਭਾਵੇਂ ਜੰਗ ਛਿੜੀ ਸੀ, ਉਦੋਂ ਵੀ ਇਹੀ ਗੱਲ ਕੀਤੀ ਸੀ ਕਿ ਸਭ ਤੋਂ ਪਹਿਲਾਂ جیہڑا ہے ਅਸੀਂ ਪੰਜਾਬ ਤੇ ਕਦੀ ਵੀ ਇੱਧਰੋਂ ਉੱਧਰ ਹਮਲਾ ਨਹੀਂ ਹੋਣ ਦਾਂਗੇ। ਬਿਲਕੁਲ। ਤੇ ਆਪਣੀ ਜਿਹੜੀ ਫੌਜ ਹੈ ਉਹਨੂੰ ਵੀ ਇਹੀ ਮੈਸੇਜ ਤੇ ਆਪਣੀ ਗੌਰਮੈਂਟ ਨੂੰ ਵੀ ਇਹੀ ਮੈਸੇਜ ਕੀਤੇ ਸਨ ਕਿ ਪੰਜਾਬੀ ਆਪਣੇ ਨਾਲ ਖਲੋਤੇ ਨੇ। ਵੇਖੋ, ਪੰਜਾਬੀ ਪਹਿਲੇ ਮੋਦੀ ਨੂੰ ਚੁੱਭਦੇ ਨੇ ਤੇ ਪੰਜਾਬ ਦੇ ਉੱਤੇ ਤੇ ਕਸ਼ਮੀਰ ਦੇ ਉੱਤੇ ਜਿਹੜਾ ਹਮਲਾ ਕਰਨਾ ਹੈ ਉਹ ਬਿਲਕੁਲ ਹੀ ਫਜ਼ੂਲ ਹੈ, ਬਲਕਿ ਫਜ਼ੂਲ ਕੀ, ਉਹ ਸਾਡੇ ਐਂਟੀ ਹੈ ਕਿਸਮ ਦਾ। ਅਸੀਂ اک ਚੀਜ਼ ਹੈ ਕਿ ਜੇ ਹਮਲਾ ਹੋਏਗਾ ਤੇ ਪਹਿਲੀ ਗੱਲ ਤੇ ਇਹ ਹੈ ਕਿ ਉੱਥੇ ਪਾਕਿਸਤਾਨ ਵੱਲੋਂ ਕਿਹਾ ਗਿਆ ਸੀ ਹੋਏਗਾ, ਸਿਵਿਲੀਅਨ ਦਾ ਕੋਈ ਲਾਸ ਨਹੀਂ ਹੋਏਗਾ ਉਹਦੇ ਵਿੱਚ। ਇਸ ਤੋਂ ਜਿਹਦੇ ਨਾਲ ਵੀ ਗੱਲ ਹੁੰਦੀ ਸੀ, ਉਹਨੂੰ ਇਹੀ ਆਖੀਦਾ ਸੀ ਕਿ ਵੀਰੇ ਪਰੇਸ਼ਾਨ ਨਹੀਂ ਹੋਣਾ, ਤੁਹਾਡੀਆਂ ਫੈਮਲੀਆਂ ਨਹੀਂ, ਸਾਡੀਆਂ ਫੈਮਲੀਆਂ ਨੇ, ਸਾਡੇ ਵਾਲੇ ਪਾਸੇ ਵੀ ਤੁਹਾਡੀਆਂ ਫੈਮਲੀਆਂ ਨੇ, ਮਤਲਬ ਅਸੀਂ ਇੱਕ ਦੂਜੇ ਨਾਲ ਐਡਾ ਕੁ ਜੁੜੇ ਆਂ ਕਿ ਟੁੱਟ ਨਹੀਂ ਸਕਦੇ।
ਬਿਲਕੁਲ।
ਬਾਕੀ ਸਰਕਾਰਾਂ ਜਿਹੜੀਆਂ ਨੇ, ਉਹਨਾਂ ਨੇ ਬੜੀ ਗੰਦੀ ਰਾਜਨੀਤੀ ਉੱਧਰੋਂ ਐਤਕਾਂ ਖੇਡੀ ਹੈ, ਜੇਹੜੀ ਕਿ ਘਟੀਆ ਸਾਜ਼ਿਸ਼ ਸੀ। ਉਹਦਾ ਪਰਦਾ ਕਈ ਬੰਦਿਆਂ ਨੂੰ ਤੇ ਪਤਾ ਲੱਗ ਗਿਆ ਹੋਣਾ, ਚਾਕ ਹੋ ਗਿਆ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਬਿਲਕੁਲ ਪ੍ਰੂਫ ਦੇ ਨਾਲ ਕਲੀਅਰ ਹੋ ਜਾਏਗਾ। ਉਹ ਤੁਹਾਡੇ ਆਪਣੇ ਹੀ ਜਿਹੜੇ ਲੋਕ ਨੇ, ਤੁਹਾਡੇ ਆਪਣੇ ਹੀ ਜਿਹੜੇ ਬੰਦੇ ਨੇ ਵਿੱਚ, ਉਹ ਤੁਹਾਨੂੰ ਆਪ ਫਿਊਚਰ ਦੇ ਵਿੱਚ ਕਿਤਾਬਾਂ ਇਹਦੇ ਉੱਤੇ ਲਿਖਣਗੇ ਕਿ ਜੀ 2025 ਵਿੱਚ ਕੀ ਹੋਇਆ ਸੀ ਤੇ ਕਿੱਦਾਂ ਪੰਜਾਬ ਨੂੰ ਵਿੱਚ ਲਬੇੜਨ ਦੀ ਕੋਸ਼ਿਸ਼ ਕੀਤੀ ਗਈ ਸੀ।
ਕਿੱਦਾਂ ਜੰਗ ਮੁਸੱਲਤ ਕੀਤੀ ਗਈ ਸੀ, ਬਿਲਕੁਲ। ਹਾਲਾਂਕਿ ਚਾਹੁੰਦਾ ਕੋਈ ਨਹੀਂ ਹੈਗਾ
ਬਿਲਕੁਲ। ਬਾਕੀ ਵਧੀਆ ਹੋ ਗਿਆ ਜੀ ਕਿ ਜੰਗ ਬੰਦੀ ਹੋ ਗਈ ਹੈ ਤੇ ਵੱਡੀ ਖਬਰ ਇਹੀ ਆ ਰਹੀ ਹੈ ਕਿ ਜੰਗ ਬੰਦੀ ਹੋ ਗਈ ਹੈ ਜੀ। ਇਸ ਤੋਂ ਵੱਧ ਕੇ ਕੋਈ ਖਬਰ ਨਹੀਂ ਇਸ ਵੇਲੇ, ਕਿਉਂਕਿ ਇੱਕ ਟੈਨਸ਼ਨ ਦਾ ਮਾਹੌਲ ਜਿਹੜਾ ਬਣਿਆ ਸੀ ਤੇ ਉਹ ਜਿਹੜਾ ਹੈ ਇੱਕ ਬੰਨੇ ਲੱਗ ਗਿਆ ਜੀ।
ਹਾਂਜੀ, ਬਿਲਕੁਲ।
ਉਹ ਮੁੱਕ ਗਿਆ। ਦੋਵਾਂ ਪਾਸਿਓਂ ਸੀਜ਼ ਫਾਇਰ ਦਾ ਐਲਾਨ ਕਰ ਦਿੱਤਾ ਗਿਆ ਤੇ ਰੱਬ ਕਰੇ ਕਿ ਏਦਾਂ ਹੀ ਰਵੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਐਵੇਂ ਦਾ ਜੋ ਇੰਸੀਡੈਂਟਸ ਹੋਏ ਨੇ, ਜਿੱਦਾਂ ਦਾ ਮਤਲਬ ਆਪਾਂ ਨੂੰ ਇੱਕ ਦੂਜੇ ਨੂੰ ਟੈਸਟ ਕਰਨ ਦਾ ਮੌਕਾ ਨਾ ਮਿਲੇ, ਇੱਕ ਦੂਜੇ ਨੂੰ ਟੈਸਟ ਕਰਨ ਦੀ ਲੋੜ ਨਾ ਪਏ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ।
ਬਾਕੀ ਆਪਾਂ ਹੁਣ ਅਗਲੇ ਵੀਡੀਓ ਦੇ ਵਿੱਚ ਆਉਂਦੇ ਹਾਂ ਜੀ। ਆਪਣੀ ਰੈਗੂਲਰ ਟਰਾਂਸਮਿਸ਼ਨਸ ਜਿਹੜੀਆਂ ਨੇ ਉਹ ਜਾਰੀ ਰਹਿਣਗੀਆਂ ਤੇ ਰੱਬ ਸੋਹਣਾ ਪੰਜਾਬ ਨੂੰ, ਪੰਜਾਬੀਅਤ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਦੋਵਾਂ ਪਾਸੇ ਦੇ ਮੁਲਕ ਜ਼ਿੰਦਾਬਾਦ, ਪੰਜਾਬ ਜ਼ਿੰਦਾਬਾਦ, ਪੰਜਾਬੀਅਤ ਜ਼ਿੰਦਾਬਾਦ।